ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਖਾਲਸਾ ਪ੍ਰਗਟ ਦਿਵਸ ਦੇ ਉਤੇ ਇਕੱਠੇ ਹੋਏ ਆ ਅਕਾਲੀ ਦਾਲ ਬਾਰਸ ਪੰਜਾਬ ਦੇ ਸੱਦੇ ਤੇ ਉਸ ਮਹਾਨ ਦਿਵਸ ਨੂੰ ਮਨਾਉਣ ਵਾਸਤੇ ਖਾਲਸਾ ਜੀ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਖਾਲਸਾ ਸੱਜਣਾ ਦੇ ਉਸ ਦਿਨਾਂ ਬਹੁਤ ਬਹੁਤ ਵਧਾਈਆਂ ਹੋਣ ਤੇ ਆਓ ਆਪਾਂ ਰਲ ਕੇ ਸਾਰਿਆਂ ਨੇ ਬਾਰਸ਼ ਪੰਜਾਬ ਅਕਾਲੀ ਦਲ ਦਾ ਸਾਥ ਦੇਣਾ ਹੈ ਕਿ 2027 ਦੇ ਵਿੱਚ ਆਪਾਂ ਸਰਕਾਰ ਬਣਾਈਏ ਅਸੀਂ ਨੇ ਨਾ ਤਾਂ ਗੁਰਮਖੋ ਐਮ ਐਲ ਏ ਬਣਨਾ ਨਾ ਐਮ ਪੀ ਬਣਨਾ ਅਸੀਂ ਤਾਂ ਭਾਈ ਅਮਰਤਪਾਲ ਸਿੰਘ ਨੂੰ ਸੀਐਮ ਬਣਾਣਾ ਦੇਖਣਾ ਚਾਹੁੰਦੇ ਆ ਅੱਜ ਇੱਕ ਜਿਹੜਾ ਬਾਦਲ ਪਰਿਵਾਰ ਹੈ ਉਹ ਤੁਹਾਨੂੰ ਗੁੰਮਕਰ ਰਾਹਕਾਰ ਕਰਕੇ ਵੋਟਾਂ ਮਟੋਰ-ਬਟੋਰ ਕੇ ਸਰਕਾਰ ਬਣਾਉਂਦੇ ਰਹੇ ਆ ਹੁਣ ਥੋੜੀ ਦੇਰ ਪਹਿਲਾਂ ਬਾਦਲ ਆਇਆ ਸੀ ਜਦੋਂ ਸਾਡੇ ਕੋਲ ਦੀ ਗੁੱਤਰ ਲੱਗਿਆ ਸੀ ਮੁਰਦਾਬਾਦ ਨਾਰੇ ਲਾਤੇ ਕਿ ਅਕਾਲ ਤਖਤ ਦਾ ਭਗੌੜਾ ਮੁਰਦਾਬਾਦ ਇਹ ਅਕਾਲ ਤਖਤ ਦੇ ਭਗੌੜੇ ਨੇ ਜਿਹੜੇ ਉਹਦੇ ਚੌਂਚੇ ਨੇ ਭੁੰਦੜ ਪਾਂਦੜ ਹੋਣੀ ਉਹ ਕੌਲੀ ਚੱਟ ਬਲਟੋਹੇ ਹੋਣੀ ਉਹ ਸੁਣ ਲੈ ਖੁਸਰਿਆਂ ਦੇ ਦਾ ਮੁੰਡਾ ਹੋ ਸਕਦਾ ਪਰ ਬਾਦਲ ਮੁੱਖ ਮੰਤਰੀ ਨਹੀਂ ਬਣ ਸਕਦਾ ਤੁਸੀਂ ਤਖੜੇ ਹੋ ਜਾਓ ਜਿਹੜੀਆਂ ਸਰਕਾਰਾਂ ਨੇ ਸਾਨੂੰ ਲੁੱਟ ਕੇ ਖਾਧਾ ਜਿਨ੍ਹਾਂ ਨੇ ਸਾਨੂੰ ਨਸੇ ਤੇ ਲਾਇਆ ਤੁਸੀਂ ਭਲੀ ਭਾਂਤ ਜਾਣੋ ਖਾਲਸਾ ਜੀ ਆਪਾਂ ਬੇੜਾ ਖੁੰਝਣ ਨਹੀਂ ਦੇਣਾ ਸਾਡੇ ਬੰਦੀ ਸਿੰਘ ਬੱਬਰ ਸ਼ੇਰ ਜਥੇਦਾਰ ਜਗਤਾਰ ਸਿੰਘ ਹਵਾਰਾ ਉਹਨੂੰ ਵੀ 27 ਤੋਂ ਪਹਿਲਾਂ ਪਹਿਲਾਂ ਬਾਹਰ ਲੈ ਕੇ ਆਵਾਂਗੇ ਮੈਂ ਕਹਿਣਾ ਚਾਹਣਾ ਸੈਂਟਰ ਸਰਕਾਰ ਨੂੰ ਜੇ ਤਾਂ ਤੁਸੀਂ ਆਪਦੇ ਆ ਭਾਈ ਅਮਰਤਪਾਲ ਸਿੰਘ ਨੂੰ ਛੱਡ ਦਿਓ ਤਾਂ ਠੀਕ ਹੈ ਨਹੀਂ ਆ ਲੋਕ ਉਹਨੂੰ ਸੀਐਮ ਬਣ ਕੇ ਬਾਹਰ ਕੱਢਣਗੇ ਜਿਹਨੇ ਰੋਕਣਾ ਰੋਕ ਲਵੋ ਆ ਰਿਹਾ ਬੱਬਰ ਸ਼ੇਰ 22 ਤੇ 23 ਤਰੀਕ ਨੂੰ ਪੰਜਾਬ ਦੇ ਵਿੱਚ ਆਜੂਗਾ ਬਾਹਰ ਵੀ ਆਜੂਗਾ ਤੇ ਮੈਂ ਖਾਲਸਾ ਜੀ ਕਹਿਣਾ ਚਾਹਣਾ ਆਓ ਆਪਾਂ ਨੇ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਹੈ ਗੁਰੂ ਪਾਤਸ਼ਾਹ ਮਹਾਰਾਜ ਦਾ ਫਰਮਾਨ ਹੈ ਇਹਨਾਂ ਗਰੀਬ ਸਿੱਖਨ ਕੋ ਦਿਉ ਪਾਤਸ਼ਾਹੀ ਜਾਦ ਕਰੇ ਹਮਰੀ ਗੁਰਿਆਈ ਇਨਹੀ ਕੋ ਸਰਦਾਰ ਬਣਾਉ ਤਵੇ ਗੋਬਿੰਦ ਸਿੰਘ ਨਾਮ ਕਹਾਉ ਮੈਂ ਬੇਨਤੀ ਕਰਨਾ ਚਾਹਣਾ ਹੈ ਜਿਨ੍ਹਾਂ ਨੂੰ ਸਾਡੇ ਵੀਰ ਦਲਦ ਕਹਿੰਦੇ ਨੇ ਉਹਨਾਂ ਨੂੰ ਡਾਕਟਰ ਅਵੇਲਕਾਰ ਸਾਹਿਬ ਨੇ 33% ਨਮਾਇੰਦਗੀ ਦਿੱਤੀ ਹੈ ਜਿਸ ਦਿਨ ਪਾਰਸ ਪੰਜਾਬ ਦੀ ਸਰਕਾਰ ਆ ਗਈ 50% ਨਮਾਇੰਦਗੀ ਦੇਾਂਗੇ 50% ਬਰਾਬਰ ਦਾ ਹਿੱਸਾ ਹੋਊਗਾ ਕੋਈ ਵੀ ਉੱਚ ਨੀਤ ਨਹੀਂ ਹੋਊਗੀ ਇਹ ਖਾਲਸੇ ਸਰਕਾਰ ਜਿਸ ਤਰ੍ਹਾਂ ਮਹਾਰਾ ਰਣਜੀਤ ਸਿੰਘ ਦਾ ਰਾਜ ਹੋਇਆ ਸੀ ਇਸੇ ਤਰ੍ਹਾਂ ਤੁਹਾਨੂੰ ਮਹਾਰਾ ਰਣਜੀਤ ਸਿੰਘ ਦਾ ਰਾਜ ਦੇਖਣ ਨੂੰ ਮਿਲੇਗਾ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਇੱਕ ਵੀ ਮੱਚੋ ਦੀ ਨਹੀਂ ਟਾਈ ਇੱਕ ਵੀ ਮੰਦਰ ਨਹੀਂ ਟਿਹਾ ਇੱਕ ਵੀ ਬਲਾਤਕਾਰ ਨਹੀਂ ਹੋਇਆ ਇੱਕ ਵੀ ਕਿਸੇ ਨੂੰ ਫਾਸੀ ਨਹੀਂ ਹੋਈ ਇੱਕ ਵੀ ਕਿਸੇ ਨੂੰ ਨਜਾਇਜ਼ ਜੇਲ੍ਹਾਂ ਦੇ ਵਿੱਚ ਨਹੀਂ ਛੁਟਿਆ ਗਿਆ ਇਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਖਾਲਸਾ ਜੀ ਉਹੀ ਰਾਜ 2027 ਦੇ ਵਿੱਚ ਵਾਪਸ ਲੈ ਕੇ ਆਵਾਂਗੇ ਤੁਸੀਂ ਸਾਡਾ ਸਾਥ ਦਿਓ ਅਸੀਂ ਸਰਕਾਰ ਬਣਾਵਾਂਗੇ ਅਸੀਂ ਐਮਐਲਏ ਨਹੀਂ ਬਣਨਾ ਮੁੱਖ ਮੰਤਰੀ ਨਹੀਂ ਬਣਨਾ ਅਸੀਂ ਤਾਂ ਸੱਚ ਦੀ ਗੱਲ ਕਰਨੀਆਂ ਜਿਹੜੇ ਸੱਚ ਦੇ ਪੈਰਾ ਦੇਣਗੇ ਅਸੀਂ ਉਹਨਾਂ ਦੇ ਨਾਲ ਖੜੇ ਆ ਜਦੋਂ ਕੋਈ ਸੱਚ ਦੇ ਪਹਿਰੇ ਤੋਂ ਪੰਛ ਤੇ ਪੰਜਾਬ ਦੀ ਗੱਲ ਕਰਨੋਂ ਹਟ ਜੂਗਾ ਅਸੀਂ ਪਛਾ ਮੁੜ ਜਾਗੇ ਖਾਲਸਾ ਜੀ ਸਾਥ ਦਿਓ ਭਾਈ ਅਮਰਤਪਾਲ ਸਿੰਘ ਜਿੰਨੇ ਵੀ ਸਿੰਘ ਨੇ ਉਹ ਸਾਰੇ ਬਾਹਰ ਆਉਣਗੇ ਭਾਈ ਜਗਤਾਰ ਸਿੰਘ ਹਵਾਰਾ ਭਾਈ ਜਗਤਾਰ ਸਿੰਘ ਤਾਰਾ ਭਾਈ ਪਰਮਜੀਤ ਸਿੰਘ ਭਿਉਰਾ ਭਾਈ ਦਵਿੰਦਰਪਾਲ ਸਿੰਘ ਭੱਲਰ ਭਾਈ ਬਲਵੰਤ ਸਿੰਘ ਰਾਜੋਆਣਾ ਤੇ ਭਾਈ ਗੁਰਦੀਪ ਸਿੰਘ ਖਹਿੜਾ ਸਾਰੇ ਬਾਹਰ ਲੈ ਕੇ ਆਵਾਂਗੇ ਤੇ ਇਥੇ ਅਕਾਲੀ ਅਕਾਲ ਅਕਾਲੀ ਅਕਾਲ ਹੋਵੇਗੀ ਤੇ ਪੰਥ ਦੀਆਂ ਪੰਥ ਤੇਰੇ ਦੀਆਂ ਗੂੰਜਾਂ ਜੁਗਾ ਜੁਗ ਪੈਂਦੀਆਂ ਰਹਿਣਗੀਆਂ ਇੱਥੇ ਪੰਥ ਦੀਆਂ ਗੂੰਜਾਂ ਪੰਜਾਬ ਦੀ ਧਰਤੀ ਐ ਬਾਈ ਦੀਪ ਸਿੱਧੂ ਕਹਿੰਦਾ ਹੁੰਦਾ ਸੀਗਾ ਉੱਡਣ ਵਾਲੇ ਨੂੰ ਅਸਮਾਨ ਚਾਹੀਦਾ ਭੱਜਣ ਵਾਲੇ ਨੂੰ ਧਰਤੀ ਖਾਲਸਾ ਜੀ ਸਾਨੂੰ ਦੋਹੇ ਚ ਆਈਦੇ ਨੇ ਦੋਹੀ ਆਪਾਂ ਫਤਿਹ ਕਰਾਂਗੇ ਮੋਰਚਾ ਸਰਕਾਰ ਬਣਾ ਕੇ ਰਹਾਗੇ ਐਨੀਆਂ ਬਾਣਦੀਆਂ ਪ੍ਰਵਾਨ ਕਰਿਓ ਉਹ ਨਾ ਝੁਕਾਂ ਦੀ ਖਿਮਾ ਏਕੇ ਦੇ ਵਿੱਚ ਆਓ ਜਿਹੜੇ ਸਾਰੇ ਪੰਜਾਬ ਵਾਰਿਸ ਪੰਜਾਬ ਦੇ ਸਾਡੀ ਜਥੇਬੰਦੀ ਦੇ ਨਮਾਇੰਦ ਨੇ ਬੈਣਤੀ ਕਰਨਾ ਚਾਹੁੰਦਾ ਬੇੜਿਆਂ ਦੇ ਵਿੱਚ ਜਾਓ ਉੱਥੇ ਜਿਹੜੇ ਸਾਡਾ ਦਲਦ ਭਾਈਚਾਰਾ ਜਿਹੜੇ ਸਾਡੇ ਸਿੱਖ ਨੇ ਜਿਨ੍ਹਾਂ ਦੀਆਂ ਕੁਰਬਾਨੀਆਂ ਬਹੁਤ ਨੇ ਜਿਨ੍ਹਾਂ ਨੇ ਇਹਨਾਂ ਸਰਕਾਰਾਂ ਨੇ ਆਟੇ ਦਾਲ ਤੇ ਰੱਖ ਲਿਆ ਅਸੀਂ ਘਰ ਘਰ ਨੌਕਰੀਆਂ ਵੀ ਦੇਵਾਂਗੇ ਭਾਈ ਅਮਰਪਾਲ ਸਿੰਘ ਦਾ ਐਲਾਨ ਹੈ ਘਰ ਘਰ ਨੌਕਰੀ ਹੋਵੇਗੀ ਇਸ ਕਰਕੇ ਖਾਲਸਾ ਜੀ ਆ ਆ ਕੇ ਪੰਜਾਬ ਸਰੋਵਣੀ ਅਕਾਲੀ ਦਲ ਬਾਰਸ ਪੰਜਾਬ ਦੇ ਨਾਲ ਜੁੜ ਕੇ ਮੈਂਬਰ ਬਣੋ 2027 ਦੇ ਵਿੱਚ ਸਰਕਾਰ ਬਣਾਈਏ ਤੇ ਪੰਜਾਬ ਦੇ ਮਸਲੇ ਨੇ ਜਿਹੜੇ ਉਹ ਹੱਲ ਕਰਾਂਗੇ ਜਿਨ੍ਹਾਂ ਨੇ ਭਾਈ ਅਮਰਤਪਾਲ ਸਿੰਘ ਹੋਣਾ ਨੂੰ ਡਿਬਰੂਗੜ ਭੇਜਿਆ ਅਸੀਂ ਉਹ ਤੋਂ ਵੀ ਉਹ ਗਾਹਾਂ ਉਹਨਾਂ ਨੂੰ ਭੇਜਾਂਗੇ ਜਦੋਂ ਸਰਕਾਰ ਆ ਗਈ ਧਰਦਿਆਂ ਟੱਕਰ ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਜਿੰਨੀ ਵੀ ਲੀਡਰਸ਼ਿਪ ਬੈਠੀ ਆ ਜਿੰਨੇ ਵੀ ਤੁਸੀਂ ਆਏ ਹੋ ਤੰਤਾ ਦੇ ਜੋਗੋ ਸਾਰਿਆਂ ਨੂੰ ਜਿਉ ਆਇਆ ਦੁਬਾਰਾ ਫੇਰ ਖਾਲਸਾ ਸਭ ਜਣਾ ਦਿਵਸ ਦੇ ਉਤੇ ਸਾਰਿਆਂ ਨੂੰ ਆਪ ਜੀ ਨੂੰ ਵਧਾਈ ਦਿਨਾ ਪੁਲਾ ਚੁੱਕਾਂ ਦੀ ਖਿਮਾ ਅਰਮਾ ਖਰਬਾ